ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਦਾਸਪੁਰ ਤੋਂ। ਤੇ ਤੁਸੀਂ ਦੇਖਦੇ ਪਏ ਹੋ ਕਿ ਬਰਸਾਤ ਜੋ ਕਿ ਅੱਜ ਗੁਰਦਾਸਪੁਰ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਬੜੀ ਤੇਜ਼ੀ ਦੇ ਨਾਲ ਹੋ ਰਹੀ ਹੈ। ਪੂਰੇ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਬਰਸਾਤ ਸਵੇਰ ਤੜਕਸਾਰ ਤੋਂ ਹੀ ਜਿਹੜਾ ਆ ਉਹ ਇਸੇ ਤਰ੍ਹਾਂ ਚੱਲਦੀ ਪਈ ਹੈ। ਤੇ ਫਿਲਹਾਲ ਜਦੋਂ ਅਸੀਂ ਵੀਡੀਓ ਬਣਾ ਰਹੇ ਹਾਂ, ਇਹ ਕੋਈ 12:30 ਵਜੇ ਦਾ ਟਾਈਮ ਹੈ। 12:30 ਵਜੇ ਤੱਕ ਸਵੇਰ ਤੜਕਸਾਰ, ਸਵੇਰ ਤੜਕਸਾਰ ਤੋਂ ਭਾਵ ਵੀ 4 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜੀ ਹੈ ਉਹ ਬਰਸਾਤ ਕੰਟੀਨਿਊ ਹੋ ਰਹੀ ਹੈ। ਤੇ ਲਗਾਤਾਰ ਜਿਹੜੀ ਹੈ ਕੋਈ ਥੋੜ੍ਹੀ ਬਰਸਾਤ ਨਹੀਂ ਹੋ ਰਹੀ, ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਆ ਬਰਸਾਤ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਆ ਉਹ ਹੋ ਰਹੀ ਹੈ। ਇੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਪੂਰੀ ਬਰਸਾਤ ਦੇ ਨਾਲ ਜਿਹੜਾ ਆ ਉਹ ਪਾਣੀ ਜਿਹੜਾ ਆ ਉਹ ਆ ਰਿਹਾ ਆ, ਪਰਨਾਲੇ ਜਿਹੜੇ ਆ ਉਹ ਪੂਰੀ ਤਰ੍ਹਾਂ ਜਿਹੜੇ ਆ ਉਹ ਭਰੇ ਹੋਏ ਆ ਤੇ ਪੂਰਾ ਮੀਂਹ ਜਿਹੜਾ ਆ ਉਹ ਇੱਥੇ ਪੈ ਰਿਹਾ ਆ। ਬਹੁਤ ਜ਼ਿਆਦਾ ਤੇਜ਼ ਮੀਂਹ ਜਿਹੜਾ ਆ ਉਹ ਪੈ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਜਿਹੜਾ ਆ ਉਹ ਸਾਡੇ ਨਾਲ ਦੇਖਦੇ ਪਏ ਹੋ ਕਿ ਮੀਂਹ ਜਿਹੜਾ ਆ ਕਾਫੀ ਜ਼ਿਆਦਾ ਤੇਜ਼ ਜਿਹੜਾ ਆ ਉਹ ਪੈ ਰਿਹਾ ਆ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਬਰਸਾਤ ਦੀਆਂ, ਬਰਸਾਤ ਜੋ ਕਿ ਸਵੇਰ ਤੋਂ ਹੀ ਹੋ ਰਹੀ ਹੈ। ਤੁਹਾਡੇ ਕਿਵੇਂ ਦਾ ਮਾਹੌਲ ਆ, ਉਹਦੇ ਬਾਰੇ ਵੀ ਦੱਸਿਓ। ਬਹੁਤ ਜ਼ਿਆਦਾ ਗਰਮੀ ਸੀ ਪਿਛਲੇ ਦਿਨਾਂ ਦੇ ਵਿੱਚ, ਬਹੁਤ ਜ਼ਿਆਦਾ ਗਰਮੀ ਦੇ ਨਾਲ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਲੋਕ ਬਿਮਾਰ ਵੀ ਹੋ ਜਾਂਦੇ ਆ, ਬਹੁਤ ਜ਼ਿਆਦਾ ਪ੍ਰੋਬਲਮਾਂ ਵੀ ਆ ਜਾਂਦੀਆਂ ਨੇ। ਪਰ ਮੀਂਹ ਦੇ ਨਾਲ ਗਰਮੀ ਤੋਂ ਰਾਹਤ ਤਾਂ ਕਾਫੀ ਮਿਲਦੀ ਹੈ, ਪਰ ਇਹਦੇ ਨਾਲ ਬਹੁਤ ਸਾਰੇ ਕੰਮਕਾਰ ਆ ਜਿਹੜੇ ਉਹ ਠੱਪ ਵੀ ਹੋ ਜਾਂਦੇ ਆ। ਬਹੁਤ ਸਾਰੇ ਕੰਮਾਂ ਕਾਰਾਂ ਦੇ ਵਿੱਚ ਜਿਹੜਾ ਆ ਉਹ ਗਿਰਾਵਟ ਆ ਜਾਂਦੀ ਹੈ, ਬਹੁਤ ਸਾਰੇ ਕੰਮਕਾਰ ਜਿਹੜੇ ਆ ਰੁਕ ਜਾਂਦੇ ਆ। ਤੇ ਆਪਣਾ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਬਰਸਾਤ ਦਾ ਕਿਵੇਂ ਆ ਤੇ ਕੰਮਾਂ ਕਾਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੰਮਕਾਰ ਕਿਵੇਂ ਚੱਲਦੇ ਪਏ ਆ ਤੇ ਕਿਸ ਤਰ੍ਹਾਂ ਜਿਹੜਾ ਆ ਉਹ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ। ਬਰਸਾਤ ਦੇ ਵਿੱਚ ਜਿਹੜਾ ਕੰਮਾਂ ਕਾਰਾਂ ਨੂੰ ਤੁਸੀਂ ਕਿਵੇਂ ਦੇਖਦੇ ਪਏ ਹੋ? ਵੀ ਇੱਧਰ ਵੀ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਰਸਾਤ ਜਿਹੜੀ ਹੈ ਉਹ ਬਹੁਤ ਤੇਜ਼ ਜਿਹੜੀ ਹੈ ਹੋ ਰਹੀ ਹੈ, ਬਹੁਤ ਤੇਜ਼ ਲਗਾਤਾਰ ਸਵੇਰ ਤੋਂ ਜਿਹੜਾ ਆ ਇਸੇ ਤਰ੍ਹਾਂ ਹੀ ਜਿਹੜਾ ਆ ਹੋ ਰਹੀ ਹੈ, ਕੋਈ ਥੋੜ੍ਹੀ ਨਹੀਂ, ਤੇਜ਼ ਬਾਰਿਸ਼ ਜਿਹੜੀ ਹੈ ਉਹ ਹੋ ਰਹੀ ਹੈ। ਤੇ ਪੂਰਾ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਆਸਮਾਨ ਵੀ ਜਿਹੜਾ ਆ ਬੱਦਲਵਾਈ ਦੇ ਨਾਲ ਹੋਇਆ ਪਿਆ ਆ ਤੇ ਸੰਘਣੇ ਬੱਦਲਾਂ ਦੇ ਨਾਲ ਜਿਹੜਾ ਆ ਘਿਰਿਆ ਹੋਇਆ ਆਸਮਾਨ ਤੇ ਨਾਲ ਦੀ ਨਾਲ ਜਿਹੜਾ ਆ ਉਹ ਤੇਜ਼ ਬਾਰਿਸ਼ ਜਿਹੜੀ ਹੈ ਲਗਾਤਾਰ ਸਵੇਰ ਤੋਂ ਜਿਹੜੀ ਹੈ ਹੋ ਰਹੀ ਹੈ। ਤਕਰੀਬਨ ਤਕਰੀਬਨ ਜਿਹੜੀ ਹੈ 5 ਤੋਂ 6 ਘੰਟੇ ਲਗਾਤਾਰ ਜਿਹੜਾ ਆ ਇਹ ਬਰਸਾਤ ਨੂੰ ਉਹ ਜਿਹੜਾ ਆ ਪੈਂਦੇ ਹੋ ਗਏ ਨੇ ਤੇ ਲਗਾਤਾਰ ਜਿਹੜੀ ਇਹ ਬਰਸਾਤ ਆ ਉਹ ਪੈ ਰਹੀ ਹੈ। ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਤੁਹਾਡੇ ਏਰੀਏ 'ਚ ਬਰਸਾਤ ਦਾ ਮੌਸਮ ਕਿਵੇਂ ਆ? ਇਹਦੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਪਾਣੀ ਦਾ ਕੀ ਮਾਹੌਲ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਆ ਉਹ ਮੌਸਮ ਹੋਇਆ।